ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਜੋ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ, ਤੇ ਸ਼ੇਅਰ ਵੀ ਕਰਿਆ ਕਰੋ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਜੀ। ਸ਼ਹੀਦੀ ਦਿਨ ਚੱਲ ਰਹੇ ਆ ਜੀ, ਗੁਰੂਆਂ ਦੇ ਸਾਰੇ ਸ਼ਹੀਦੀ ਦਿਨ ਚੱਲ ਰਹੇ ਆ ਜੀ। ਆਪਣੇ ਬੱਚਿਆਂ ਨੂੰ ਗੁਰੂ ਘਰ ਜ਼ਰੂਰ ਲੈ ਕੇ ਜਾਓ ਤੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਾਇਆ ਕਰੋ। ਹੋ ਸਕਦਾ ਬੱਚੇ, ਸਾਰੇ ਬੱਚੇ ਛੋਟੇ ਹੁੰਦੇ ਆ ਤਾਂ ਪਹਿਲੀਆਂ ਪੰਜ ਪੌੜੀਆਂ ਜ਼ਰੂਰ ਕਰਾਓ, ਠੀਕ ਹੈ ਜੀ, ਕਿਉਂਕਿ ਸਿੱਖੀ ਨਾਲ ਜੋੜ ਕੇ ਰੱਖੋ। ਆਪਾਂ ਪੰਜਾਬੀ ਹਾਂ ਜੀ, ਆਪਾਂ ਨੂੰ ਸਿੱਖੀ ਨਾਲ ਜੁੜ ਜੁੜਨਾ ਵੀ ਚਾਹੀਦਾ ਅਤੇ ਬੱਚਿਆਂ ਨੂੰ ਵੀ ਜੋੜ ਕੇ ਰੱਖਣਾ ਚਾਹੀਦਾ। ਕਈ ਬੱਚੇ ਇੱਦਾਂ ਦੇ ਕਿ ਜਿਨ੍ਹਾਂ ਨੂੰ ਇਹ ਦਿਨਾਂ ਬਾਰੇ ਨਹੀਂ ਪਤਾ। ਕ੍ਰਿਸਮਸ ਡੇ, ਇਹ ਚੀਜ਼ਾਂ ਹਰੇਕ ਬੱਚੇ ਨੂੰ ਪਤਾ ਹੁੰਦਾ ਹੈ, ਲੇਕਿਨ ਸਿੱਖਾਂ ਸ਼ਹੀਦੀ ਦਿਨ ਚੱਲ ਰਹੇ ਆ, ਸਿੱਖੀ ਨਾਲ ਜੋੜ ਕੇ ਰੱਖੋ ਅਤੇ ਸਾਹਿਬਜ਼ਾਦਿਆਂ ਬਾਰੇ ਜ਼ਰੂਰ ਆਪਣੇ ਬੱਚਿਆਂ ਨੂੰ ਦੱਸੋ। ਅੱਜ ਵਾਲੇ ਸੂਟ ਚੈੱਕ ਕਰੋ ਜੀ, ਪਿਓਰ ਖਾਦੀ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਹੀ ਪਿਆਰਾ, ਡਬਲ ਸ਼ੇਡ, ਪੂਰਾ ਹਾਈ ਨੈਕ ਗਲਾ ਬਣਿਆ ਵਾ, ਵਰਕ ਹੋਇਆ ਵਾ ਨੈਕ ਤੇ, ਬਹੁਤ ਹੀ ਪਿਆਰਾ ਸੂਟ ਹੈ ਜੀ। ਖਾਦੀ ਦਾ, ਖਾਦੀ ਸਿਲਕ ਦਾ ਸੂਟ ਮਿਲੂਗਾ ਜੀ। ਬਾਟਮ ਤੁਹਾਨੂੰ ਮਿਲੂਗੀ ਸਿਲਕ ਦੀ ਤੇ ਉਸ ਤੋਂ ਬਾਅਦ ਦੁਪੱਟਾ ਤੁਹਾਨੂੰ ਪਿਓਰ ਮਿਲੂਗਾ ਖਾਦੀ ਦਾ। ਡਬਲ ਸ਼ੇਡ ਸੂਟ ਹੈ ਜੀ, ਡਬਲ ਸ਼ੇਡ ਦੁਪੱਟਾ, ਬਹੁਤ ਪਿਆਰੀ ਸੂਟ ਦੀ ਲੁੱਕ ਹੈ ਜੀ ਖਾਦੀ ਦੀ। ਜਿਹੜੀਆਂ ਮੇਰੀਆਂ ਭੈਣਾਂ ਖਾਦੀ ਪਾਉਣਾ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਹੀ ਵਧੀਆ ਤੋਹਫਾ ਹੈ ਜੀ। ਬਹੁਤ ਪਿਆਰਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉੱਨੀ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਵਿੱਚ ਤੁਹਾਨੂੰ ਬਹੁਤ ਪਿਆਰਾ ਸੂਟ ਦੇ ਰਹੇ ਹਾਂ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਪਸ਼ਮੀਨੇ ਦਾ ਸੂਟ ਹੈ ਜੀ, ਬਹੁਤ ਸੋਹਣਾ ਲਾਈਟ ਲਾਈਟ ਕਲਰ ਹੈ। ਜਿਵੇਂ ਆਪਣੇ ਘਰ ਵਿੱਚ ਹੁੰਦੇ ਆ, ਬਜ਼ੁਰਗ ਵੀ ਹੁੰਦੇ ਆ, ਉਹਨਾਂ ਲਈ ਆਪਾਂ ਨੇ ਸ਼ੋਪਿੰਗ ਕਰਨੀ ਆ ਤਾਂ ਬਹੁਤ ਪਿਆਰੇ ਪਸ਼ਮੀਨੇ ਦੇ ਸੂਟ ਹੈ, ਲਾਈਟ ਸ਼ੇਡ ਲੈ ਕੇ ਆਉਂਦੇ ਆ ਜੀ। ਪਸ਼ਮੀਨੇ ਦੀ ਤੁਹਾਨੂੰ ਪਲੇਨ ਬਾਟਮ ਮਿਲੂਗੀ ਤੇ ਸ਼ਾਲ ਵੀ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ, ਬਹੁਤ ਪਿਆਰੀ। ਇੱਕ ਹਜ਼ਾਰ ਅਠਤਾਲੀ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਬਹੁਤ ਪਿਆਰੇ ਪਸ਼ਮੀਨੇ ਦੇ ਸ਼ਾ ਸੂਟ ਹੈ ਜੀ, ਬਹੁਤ ਸੋਹਣੇ ਲਾਈਟ ਲਾਈਟ ਕਲਰ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰਿਆ ਕਰੋ ਜੀ। ਕਈ ਵਾਰ ਤੁਸੀਂ ਲੇਟ ਸਕਰੀਨਸ਼ਾਟ ਭੇਜਦੇ ਹੋ, ਉਦੋਂ ਤੱਕ ਸਟਾਕ ਨਹੀਂ ਹੁੰਦਾ, ਇਸ ਕਰਕੇ ਸੂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਇਆ ਕਰੋ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ। ਅਗਲੇ ਸੂਟ ਚੈੱਕ ਕਰੋ ਜੀ, ਪ੍ਰਿੰਟਡ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਸੋਹਣੀ ਪ੍ਰਿੰਟਡ ਸ਼ਰਟ ਤੇ ਪਲੇਨ ਨਾਲ ਬਾਟਮ ਹੈ ਜੀ, ਪਲੇਨ ਬਾਟਮ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਇੱਕ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਸੂਟ ਹੈ ਜੀ ਪ੍ਰਿੰਟਡ। ਅਗਲਾ ਸੂਟ ਚੈੱਕ ਕਰੋ ਜੀ, ਗ੍ਰੀਨ ਕਲਰ ਦਾ ਬਹੁਤ ਹੀ ਪਿਆਰਾ ਸੂਟ ਹੈ ਜੀ, ਲਾਈਟ। ਇਹ ਕਿਸੇ ਭੈਣ ਦਾ ਅਸੀਂ ਸੂਟ ਰੈਡੀ ਕਰਿਆ, ਸਟਿਚ ਵੀ ਕਰਿਆ ਉਹਨਾਂ ਨੇ, ਬਾਈ ਵੀ ਕਰਿਆ ਸੀ ਸਾਤੋਂ। ਉਹਨਾਂ ਦੇ ਸੂਟ ਦੀ ਲੁੱਕ ਬਹੁਤ ਪਿਆਰੀ ਆਈ ਹੈ ਜੀ। ਮਸਲੀਨ ਦੀ ਤੁਹਾਨੂੰ ਬਹੁਤ ਡਿਜ਼ਾਈਨਰ ਸ਼ਰਟ ਮਿਲੂਗੀ, ਮਸਲੀਨ ਦੀ ਉਹ ਤੁਹਾਨੂੰ ਬਾਟਮ ਮਿਲੂਗੀ ਤੇ digital print tie and dye muslin ਦਾ ਦੁਪੱਟਾ ਮਿਲੂਗਾ। ਲੈਸ ਦੀ ਫਿਨਿਸ਼ਿੰਗ ਲਗਾ ਕੇ ਦਵਾਂਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਨੌਂ ਸੌ ਨੜਿਨਵੇਂ, ਨੌਂ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ ਪਾਰਟੀ ਵੇਅਰ ਸੂਟ ਹੈ ਜੀ। ਕਰੇਪ ਸਿਲਕ ਦਾ ਤੁਹਾਨੂੰ ਸ਼ਰਟ ਮਿਲੂਗੀ ਬਹੁਤ ਸੋਹਣੀ, ਬਾਟਮ ਬਾਟਮ ਤੁਹਾਨੂੰ ਸੰਤੂਨ ਦੀ ਮਿਲੂਗੀ ਤਿੰਨ ਮੀਟਰ ਦੀ, ਦੁਪੱਟਾ ਬਨਾਰਸੀ ਮਿਲੂਗਾ ਪਿਓਰ ਫੁੱਲ ਸਾਈਜ਼ ਦਾ ਜੀ, ਖੁੱਲ੍ਹਾ ਡੁੱਲ੍ਹਾ ਬਨਾਰਸੀ ਦੁਪੱਟਾ ਮਿਲੂਗਾ ਜੀ। ਉਨੱਤੀ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਉਨੱਤੀ ਸੌ ਨੜਿਨਵੇਂ। ਜਿੱਥੇ ਮਰਜ਼ੀ ਸੂਟ ਦਾ ਪ੍ਰਾਈਜ਼ ਪਤਾ ਕਰ ਲਿਓ ਜੀ, ਤੁਹਾਨੂੰ ਇੱਦਾਂ ਦੇ ਸੂਟ ਇੰਨੇ ਘੱਟ ਰੇਟ ਵਿੱਚ ਕਿਤੋਂ ਨਹੀਂ ਮਿਲਣੇ। ਅਸੀਂ ਖੁਦ ਵੀ ਇਹ ਚੀਜ਼ ਬਾਰੇ ਪਹਿਲਾਂ ਨੌਲੇਜ ਰੱਖਦੇ ਹਾਂ ਕਿ ਮਾਰਕੀਟ ਵਿੱਚ ਇਹਨਾਂ ਦੇ ਰੇਟ ਕੀ ਆ, ਠੀਕ ਹੈ ਜੀ। ਕਿਉਂਕਿ ਜਦੋਂ ਅਸੀਂ ਕਿਸੇ ਨਾਲ ਵੀ, ਮਤਲਬ ਸਮਝ ਲਓ ਤੁਸੀਂ ਮੇਰੀ ਫੈਮਿਲੀ ਆ, ਮੈਂ ਤੁਹਾਡੇ ਲਈ ਸੂਟ ਲੈ ਕੇ ਆਉਂਦੀ ਹਾਂ, ਤਾਂ ਮੈਨੂੰ ਪਹਿਲਾਂ ਖੁਦ ਨੂੰ ਪੂਰਾ ਪਤਾ ਹੋਣਾ ਚਾਹੀਦਾ ਵੀ ਮੇਰਾ ਰੇਟ ਕੀ ਆ, ਹੋਰਾਂ ਨਾਲੋਂ ਘੱਟ ਹੋਣਾ ਚਾਹੀਦਾ, ਤਾਂ ਕਿ ਮੇਰੀਆਂ ਭੈਣਾਂ ਦਾ ਘਰ ਬੈਠਿਆਂ ਦਾ ਕੁਛ ਫਾਇਦਾ ਹੋ ਸਕੇ ਜੀ। ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਸੋਹਣਾ ਸੂਟ ਹੈ ਜੀ, ਸੋਫਟ ਸਿਲਕ ਦਾ ਮਟੀਰੀਅਲ ਹੈ, ਬਹੁਤ ਸੋਹਣਾ, ਤੇ ਨਾਲ ਬਨਾਰਸੀ ਦੁਪੱਟਾ ਰੱਖਿਆ ਗਿਆ ਬਹੁਤ ਪਿਆਰਾ ਸਿਲਕ ਦਾ। ਸੰਤੂਨ ਦੀ ਨਾਲ ਬਾਟਮ ਲਾਈ ਆ ਤਿੰਨ ਮੀਟਰ ਦੀ, ਕਿਉਂਕਿ ਕਈ ਮੇਰੀਆਂ ਭੈਣਾਂ ਨਾ ਮਤਲਬ ਫੁੱਲ ਹੈਵੀ ਬਾਟਮ ਪਾਉਂਦੀਆਂ, ਕਈ ਬਿਲਕੁਲ ਸਟਰੇਟ ਪਰੇ ਆ ਗਈਆਂ, ਕਈ ਪੈਂਟ ਪਲਾਜੋ ਪਾਉਂਦੀਆਂ। ਇਸ ਕਰਕੇ ਜੀ ਅਸੀਂ ਤਿੰਨ ਮੀਟਰ ਕੱਪੜਾ ਦੇ ਦਿੰਦੇ ਹਾਂ, ਜਿੱਦਾਂ ਕਿਸੇ ਦਾ ਮਨ ਹੋਵੇ ਉੱਦਾਂ ਤੁਸੀਂ ਸੂਟ ਬਣਾ ਸਕਦੇ ਆ ਜੀ, ਹੈ ਨਾ। ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਸੋਹਣੇ ਵੀ ਨੈਕ ਗਲਾ ਬਣਿਆ ਹੋਇਆ ਜੀ। ਸਿਲਕ ਦੀ ਤੁਹਾਨੂੰ ਮਟੀਰੀਅਲ ਸ਼ਰਟ ਮਿਲੂਗੀ ਬਹੁਤ ਪਿਆਰੀ ਤੇ ਨੈਕ ਤੇ ਪੂਰਾ ਹੈਵੀ ਵਰਕ ਹੋਇਆ ਵਾ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ। ਜਿਹੜਾ ਤੁਸੀਂ ਸਾਤੋਂ ਸੂਟ ਬਾਏ ਕਰੋਗੇ, ਉਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਸੰਤੂਨ ਦੀ ਤੁਹਾਨੂੰ ਤਿੰਨ ਮੀਟਰ ਦੀ ਨਾਲ ਬਾਟਮ ਮਿਲੂਗੀ, ਦੁਪੱਟਾ ਤੁਹਾਨੂੰ ਬਨਾਰਸੀ ਮਿਲੂਗਾ ਜੀ। ਕਲਰ ਚੈੱਕ ਕਰੀ ਜਾਇਓ ਜੀ। ਤੁਸੀਂ ਕੀ ਕਰ ਸਕਦੇ ਆ ਜੀ, ਇੱਥੇ ਅੱਜ ਕੱਲ੍ਹ ਟਰੈਂਡ ਹੈ ਕਿ ਮਦਰ ਔਰ ਬੇਟੀ ਨੇ ਸੇਮ ਪਾਉਣੇ ਹੈ। ਬਾਈ ਬਾਈ ਦੇ ਵੇ ਤੁਸੀਂ ਇਹਦਾ ਪੈਂਟ ਪਲਾਜੋ ਬਣਾਉਂਦੇ ਆ ਤਾਂ ਇੱਕ ਮੀਟਰ ਤੇ ਵੀ ਸਵਾ ਮੀਟਰ ਕੱਪੜਾ ਬਚ ਜਾਂਦਾ ਜੀ। ਉਹਦੇ 'ਚੋਂ ਤੁਸੀਂ ਸੇਮ ਆਪਣੇ ਨਾਲ ਮੈਚਿੰਗ ਕਰਕੇ ਆਪਣੀ ਛੋਟੀ ਛੋਟੀ ਬੇਬੀ ਆ ਘਰ 'ਚ ਕੋਈ, ਉਹਦਾ ਸੂਟ ਬਣਾ ਸਕਦੇ ਜੀ ਸੇਮ ਕੰਟਰਾਸਟ, ਠੀਕ ਹੈ ਜੀ। ਇਸ ਕਰਕੇ ਜੀ ਸਾਰੀਆਂ ਭੈਣਾਂ ਦਾ ਮਾਇੰਡ 'ਚ ਰੱਖੀ ਦੀ ਆ ਗੱਲ। ਕਈ ਹੁੰਦਾ ਕਿ ਸਾਡੀ ਸਵਾ ਦੋ ਢਾਈ ਮੀਟਰ ਦੀ ਸਲਵਾਰ ਸਾਨੂੰ ਖੁੱਲ੍ਹੀ ਡੁੱਲੀ ਪਾਉਂਦੇ ਹਾਂ। ਜ਼ਿਆਦਾਤਰ ਜੀ ਜਿਹੜੀਆਂ ਆਪਣੀਆਂ ਮੰਮੀਆਂ, ਆਪਾਂ ਸਟਰੇਟ ਸਲਵਾਰ ਪਰ ਜ਼ਰੂਰ ਆ ਗਏ, ਲੇਕਿਨ ਉਹ ਪਹਿਲਾਂ ਵਾਲੀ ਜਿਵੇਂ ਪਟਿਆਲਾ ਸਲਵਾਰ ਚੱਲਦੀ ਹੈ ਜਾਂ ਥੋੜ੍ਹੀ ਹੈਵੀ ਸਲਵਾਰ, ਉਹਦੇ 'ਤੇ ਹੀ ਆ। ਇਸ ਕਰਕੇ ਜੀ ਅਸੀਂ ਸੋਚਦੇ ਕਿ ਅੱਧੇ ਮੀਟਰ ਕੱਪੜੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ, ਪਰ ਸੂਟ ਗਏ ਤੇ ਅਗਲੇ ਦਾ ਮਨ ਖੁਸ਼ ਹੋਵੇ, ਤਾਂ ਕਰਕੇ ਨਾਲ ਤਿੰਨ ਤਿੰਨ ਮੀਟਰ ਦੀ ਬਾਟਮ ਲਗਾਈ ਗਈ ਹੈ ਜੀ। ਢਾਈ ਮੀਟਰ ਦਾ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ। ਇੱਕ ਵਾਰ ਕਲੀਅਰ ਕਰ ਲਿਆ ਕਰੋ ਕਾਲ ਕਰਕੇ, ਠੀਕ ਹੈ ਕਿ ਨਹੀਂ ਗੱਲ? ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਤੁਹਾਨੂੰ ਪਸ਼ਮੀਨੇ ਦਾ ਸੂਟ ਮਿਲੂਗਾ ਜੀ, ਬਹੁਤ ਸੋਹਣਾ।
ਪਸ਼ਮੀਨੇ ਦਾ ਸੂਟ ਮਿਲੂਗਾ। ਫਰੰਟ ਤੇ ਡਿਜੀਟਲ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਹੈ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਬਾਟਮ ਵੀ ਤੁਹਾਨੂੰ ਗੁੱਡ ਕੁਆਲਿਟੀ ਦੀ ਮਿਲੂਗੀ ਜੀ, ਤਿੰਨ ਮੀਟਰ। ਦੁਪੱਟਾ ਵੀ ਤੁਹਾਨੂੰ ਪਸ਼ਮੀਨੇ ਦਾ ਮਿਲੂਗਾ, ਬਹੁਤ ਸੋਹਣਾ ਸਟੋਲ ਟਾਈਪ ਦੁਪੱਟਾ ਹੈ ਜੀ। ਬਹੁਤ ਪਿਆਰਾ ਪ੍ਰਿੰਟ ਹੈ ਜੀ। ਕਲਰ ਆਪਸ਼ਨ ਬਹੁਤ ਹੈ ਜੀ, ਚੈੱਕ ਕਰੀ ਜਾਇਓ ਜੀ। ਬਹੁਤ ਸੋਹਣੇ ਕਲਰ ਹੈ ਜੀ। ਐਦਾਂ ਦੀ ਗੱਲ ਨਹੀਂ ਹੈਗੀ ਵੀ ਜੀ ਕਲਰ ਵੈਸੇ ਹੀ ਹਰੇਕ ਵਾਰੀ ਚੱਕ ਲਿਆਉਂਦੇ, ਹਰ ਵਾਰੀ ਤੁਹਾਨੂੰ ਨਵੇਂ ਕਲਰ ਮਿਲਣਗੇ ਜੀ, ਚੈੱਕ ਕਰੀ ਜਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਤੇਰਾਂ ਸੌ ਨੜਿਨਵੇਂ, ਤੇਰਾਂ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਨੋਟ ਕਰੀ ਜਾਇਆ ਕਰੋ ਜੀ। ਦੇਖੋ ਕਿੰਨਾ ਪਿਆਰਾ ਪਸ਼ਮੀਨਾ, ਬਿਲਕੁਲ ਨਿਊ ਲੁੱਕ ਦਾ, ਹਨਾ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਔਰਗੈਂਜਾ ਦਾ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਪਿਆਰੀ। ਨੈਕ ਤੇ ਤੁਹਾਨੂੰ ਵਰਕ ਮਿਲੂਗਾ, ਬੈਕ ਤੁਹਾਨੂੰ ਪਲੇਨ ਮਿਲੂਗੀ ਜੀ। ਬਾਟਮ ਤੁਹਾਨੂੰ ਸੰਤੂਨ ਦੀ ਮਿਲੂਗੀ ਤਿੰਨ ਮੀਟਰ ਦੀ, ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੂਗਾ। ਅਠਾਰਾਂ ਸੌ ਪੰਤਾਲੀ ਸੂਟ ਦਾ ਰੇਟ ਹੈ ਜੀ, ਅਠਾਰਾਂ ਸੌ ਪੰਤਾਲੀ। ਬਹੁਤ ਘੱਟ ਰੇਟ 'ਚ ਜੀ ਤੁਹਾਨੂੰ ਘਰ ਬੈਠਿਆਂ ਨੂੰ ਸੂਟ ਪਹੁੰਚ ਜਾਵੇ, ਇਹਦੇ ਵਰਗੀ ਰੀਸ ਨਹੀਂ ਹੈਗੀ ਜੀ। ਜੇ ਆਪਾਂ ਮਾਰਕੀਟ ਜਾਂਦੇ ਹਾਂ, ਪਹਿਲਾਂ ਤਾਂ ਜੀ ਆਪਾਂ ਦੋ ਚਾਰ ਦੁਕਾਨਾਂ ਘੁੰਮੂਗੇ, ਕਿਤੇ ਆਪਾਂ ਨੂੰ ਸੂਟ ਨਹੀਂ ਪਸੰਦ ਆਉਂਦਾ, ਕਿਤੇ ਆਪਾਂ ਨੂੰ ਰੇਟ ਨਹੀਂ ਪਸੰਦ ਆਉਂਦਾ, ਕਿਤੇ ਆਪਾਂ ਨੂੰ ਵਰਕ ਨਹੀਂ ਪਸੰਦ ਆਉਂਦਾ। ਇਹ ਤੁਸੀਂ ਆਪਣੇ ਘਰ ਵਿੱਚ ਬੈਠੇ ਆਰਾਮ ਨਾਲ ਦੇਖੋ, ਜੇ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਬਾਏ ਕਰੋ। ਇਹਦੇ ਵਿੱਚ ਬਹੁਤ ਬੱਚਤ ਹੋ ਜਾਂਦੀ ਹੈ ਜੀ, ਬਹੁਤ ਮੇਰੀਆਂ ਭੈਣਾਂ ਦੀ, ਕਿਉਂਕਿ ਜਦ ਆਪਾਂ ਮਾਰਕੀਟ ਜਾਂਦੇ ਹਾਂ, ਕੁਛ ਨਾ ਕੁਛ ਆਪਾਂ ਹੋਰ ਵੀ ਨਾਲ ਬਾਏ ਕਰ ਲੈਂਦੇ ਹਾਂ, ਕਈ ਵਾਰ ਆਪਾਂ ਨੂੰ ਉਹ ਚੀਜ਼ ਦੀ ਨੀਡ ਵੀ ਨਹੀਂ ਹੁੰਦੀ। ਅਗਲਾ ਸੂਟ ਚੈੱਕ ਕਰੋ ਜੀ, ਬਲੈਕ ਕਲਰ ਦਾ ਚਨੋਨ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਹੀ ਪਿਆਰਾ, ਬਹੁਤ ਪਿਆਰਾ। ਨੈਕ ਤੇ ਵਰਕ ਹੋਇਆ ਵਾ। ਬਾਟਮ ਤੁਹਾਨੂੰ ਸੰਤੂਨ ਦੀ ਮਿਲੂਗੀ ਤਿੰਨ ਮੀਟਰ ਦੀ, ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਗੋਟਾ ਲਗਾ ਕੇ ਪੂਰੇ ਦੁਪੱਟੇ 'ਚ ਤੁਹਾਨੂੰ ਵਰਕ ਮਿਲੂਗਾ ਗੋਟਾ ਪੱਟੀ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਉਨੱਤੀ ਸੌ ਨੜਿਨਵੇਂ, ਉਨੱਤੀ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੀ ਬਲੈਕ ਸੂਟ ਦੀ ਲੁੱਕ ਹੈ ਜੀ। ਜਦੋਂ ਤੁਸੀਂ ਵੇ ਵੇਅਰ ਕਰੋਗੇ ਨਾ ਸੂਟ, ਤੁਹਾਡੀ ਲੁੱਕ ਬਹੁਤ ਹੀ ਪਿਆਰੀ ਆਉਣ ਵਾਲੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਹੈਗਾ ਚਨੌਨ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਸੋਹਣਾ, ਨਾਲ ਪ੍ਰਿੰਟਡ ਦੁਪੱਟਾ ਹੈ ਜੀ। ਦੁਪੱਟੇ ਦੇ ਕਿਆ ਕਹਿਣੇ, ਬਹੁਤ ਹੀ ਵਧੀਆ ਫਲਾਰ ਬਣੇ ਹੋਏ ਆ, ਜਿਹੜੇ ਕਿ ਸੂਟ ਨੂੰ ਬਹੁਤ ਪਿਆਰੀ ਲੁੱਕ ਦੇ ਰਹੇ ਆ। ਬਾਟਮ ਤੁਹਾਨੂੰ ਸੰਤੂਨ ਦੀ ਤਿੰਨ ਮੀਟਰ ਦੀ, ਤਿੰਨ ਮੀਟਰ ਬਾਟਮ ਵਿੱਚ ਤੁਸੀਂ sharara, gharara, umbrella palazzo, bottom palazzo ਜੋ ਮਰਜ਼ੀ ਬਣਾ ਸਕਦੇ ਆ ਜੀ, ਕੋਈ ਇਸ਼ੂ ਨਹੀਂ ਹੈ। ਜਿਵੇਂ ਅੱਜ ਕੱਲ੍ਹ ਸ਼ੋਰਟ ਸ਼ਰਟ ਰੱਖ ਕੇ ਆਪਾਂ ਸਕਰਟ ਬਣਾਉਂਦੇ ਹਾਂ, ਉਹ ਵੀ ਤਿੰਨ ਮੀਟਰ ਦੀ ਬਣ ਜਾਂਦੀ ਹੈ। ਤਿੰਨ ਮੀਟਰ ਬਾਟਮ ਦੇਣ ਦਾ ਸਾਡਾ ਇਹੀ ਮਤਲਬ ਹੁੰਦਾ ਕਿ ਕਸਟਮਰ ਇਹਦੇ 'ਚੋਂ ਕੁਛ ਵੀ ਰੈਡੀ ਕਰਵਾਵੇ। ਤੁਸੀਂ ਆਪਣੇ ਟੇਲਰ ਕੋਲ ਜਾ ਕੇ ਇਹਦਾ ਕੁਛ ਵੀ ਰੈਡੀ ਕਰਵਾ ਸਕਦੇ ਆ। ਜਿਵੇਂ ਕਿ ਅੱਜ ਕੱਲ੍ਹ ਚੀ ਬਹੁਤ ਚੀਜ਼ਾਂ ਨਿਊ ਟਰੈਂਡ ਵਿੱਚ ਚੱਲ ਰਹੀਆਂ, ਤਿੰਨ ਮੀਟਰ ਕੱਪੜੇ ਨਾਲ ਆਪਾਂ ਇਹ ਚੀਜ਼ ਆਰਾਮ ਨਾਲ ਸਕਰਟ ਵਗੈਰਾ ਬਣਾ ਸਕਦੇ ਹਾਂ ਜੀ, ਹੈ ਨਾ। ਜੇ ਇੱਕ ਵੀਡੀਓ 'ਚੋਂ ਚਾਰ ਸੂਟ ਤੁਸੀਂ ਸਾਤੋਂ ਇਕੱਠੇ ਬਾਏ ਕਰਦੇ ਆ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰਿਆ ਜਾਊਗਾ ਜੀ।
ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਪਸ਼ਮੀਨਾ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਪਿਆਰਾ। ਫਰੰਟ ਤੇ ਨੈਕ ਤੇ ਬਹੁਤ ਸੋਹਣਾ ਪ੍ਰਿੰਟ ਹੋਇਆ ਵਾ ਜੀ, ਬਹੁਤ ਸੋਹਣਾ। ਬਾਟਮ ਤੁਹਾਨੂੰ ਤਿੰਨ ਮੀਟਰ ਪਸ਼ਮੀਨਾ ਦੀ ਮਿਲੂਗੀ, ਦੁਪੱਟਾ ਤੁਹਾਨੂੰ ਵੂਲ ਪਸ਼ਮੀਨਾ ਦਾ ਮਿਲੂਗਾ, ਬਹੁਤ ਸੋਹਣਾ। ਕਲਰ ਹੀ ਬਹੁਤ ਪਿਆਰੇ ਆ, ਕਲਰ ਚਾਰਟ ਬਹੁਤ ਪਿਆਰੇ ਆ। ਸੂਟ ਦੀ ਲੁੱਕ ਦੇਖੋ ਕਿੰਨੀ ਜ਼ਿਆਦਾ ਸੋਹਣੀ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਨੜਿਨਵੇਂ। ਚੌਦਾਂ ਸੌ ਨੜਿਨਵੇਂ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਸੂਟ ਦੇਖੋ ਜੀ, ਆਪਣੀ ਬਹੁਤ ਚੀਜ਼ਾਂ ਦੀ ਬੱਚਤ ਹੋ ਜਾਂਦੀ ਹੈ ਜੇ ਆਪਾਂ ਘਰ ਵਿੱਚ ਬੈਠੇ ਸੂਟ ਬਾਏ ਕਰਦੇ ਹਾਂ, ਹੈ ਨਾ। ਤੁਸੀਂ ਸੂਟ ਸਿਲੈਕਟ ਕਰਕੇ ਸਾਨੂੰ ਪਿਕ ਸੈਂਡ ਕਰਨੀ ਆ, ਪੇਮੈਂਟ ਗੂਗਲ ਪੇ, ਪੇਟੀਐਮ ਕਰਨਾ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਹਫ਼ਤੇ ਦਸ ਦਿਨ ਤੱਕ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ, ਕੋ ਬਿਨਾਂ ਕਿਸੇ ਟੈਨਸ਼ਨ ਤੋਂ। ਉਸ ਤੋਂ ਬਾਅਦ ਸੂਟ ਸਿਲਾਓ ਅਤੇ ਪਾਓ, ਕੋਈ ਟੈਨਸ਼ਨ ਨਹੀਂ। ਜੇ ਆਪਾਂ ਮਾਰਕੀਟ ਜਾਂਦੇ ਹਾਂ, ਆਪਣਾ ਇੱਕ ਦਿਨ ਵੇਸਟ ਚਲੇ ਜਾਂਦਾ। ਜਿਹੜੀਆਂ ਮੇਰੀਆਂ ਭੈਣਾਂ ਜੋਬ ਕਰਦੀਆਂ, ਉਹਨਾਂ ਲਈ ਤਾਂ ਇੱਕ ਘੰਟਾ ਕੱਢਣਾ ਵੀ ਮੁਸ਼ਕਲ ਹੋ ਜਾਂਦਾ ਜੀ, ਹੈ ਨਾ। ਬਹੁਤ ਪਿਆਰੇ ਪਿਆਰੇ ਪਸ਼ਮੀਨੇ ਦੇ ਸੂਟ ਹੈ। ਹਰ ਵੀਡੀਓ 'ਚ ਅਸੀਂ ਨਵੇਂ ਸਟਾਈਲ ਦੇ ਸੂਟ ਲੈ ਕੇ ਆਉਂਦੇ ਹਾਂ ਜੀ। ਇਹਨਾਂ ਸੂਟਾਂ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਨੜਿਨਵੇਂ। ਚੌਦਾਂ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੇ ਕਰ ਦਿਓ ਜੀ, ਜਿਹੜਾ ਜਿਹੜਾ ਸੂਟ ਜਿਹਨੂੰ ਜਿਹਨੂੰ ਪਸੰਦ ਆਉਂਦਾ ਹੈ ਜੀ। ਰੇਟ ਵੱਲੋਂ ਟੈਨਸ਼ਨ ਫਰੀ ਰਿਹਾ ਕਰੋ, ਸਾਰਾ ਕੁਛ ਅਸੀਂ ਚੈੱਕ ਕਰਕੇ ਹੀ ਤੁਹਾਡੇ ਲਈ ਸੂਟ ਲੈ ਕੇ ਆਉਂਦੇ ਹਾਂ ਕਿ ਘਰ ਬੈਠੀਆਂ ਭੈਣਾਂ ਦੀ ਬੱਚਤ ਹੋ ਸਕੇ ਜੀ। Thank you so.